ਆਹ ਟ੍ਰੇਨ ਆ ਜੀ ਜਿਹੜੀ ਸਾਨੂੰ ਗੰਗਾ ਨਗਰ ਤੋਂ ਰਿਸ਼ੀਕੇਸ਼ ਤੱਕ ਆਉਂਦੀ ਆ। ਇਹ ਚ ਆਏ ਆ, ਰਿਸ਼ੀਕੇਸ਼ ਪਹੁੰਚ ਗਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਸਾਡੇ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ। ਅੱਜ ਦਾ ਜਿਹੜਾ ਆਪਣਾ ਸਫ਼ਰ ਰਹਿਣ ਵਾਲਾ ਹੈ, ਉਹ ਰਹਿਣ ਵਾਲਾ ਹੈ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ। ਅਸੀਂ ਕੋਈ ਪ੍ਰੋਫੈਸ਼ਨਲ ਬਲੌਗਰ ਤਾਂ ਹੈ ਨਹੀਂ, ਇੱਕ ਜਸਟ ਮੈਮਰੀ ਲਈ ਬਣਾ ਰਹੇ ਹਾਂ। ਜੇ ਕੋਈ ਸਾਡੇ ਕਿਸੇ ਨੂੰ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਸਾਡਾ ਬਲੌਗ। ਇਸ ਟਾਈਮ ਖੜੇ ਹਾਂ ਅਸੀਂ ਬਰਨਾਲਾ ਰੇਲਵੇ ਸਟੇਸ਼ਨ ਤੇ। ਬਰਨਾਲੇ ਤੋਂ ਰਿਸ਼ੀਕੇਸ਼ ਦਾ ਅੱਜ ਦਾ ਸਾਡਾ ਦਿਨ ਰਹੂਗਾ ਸਾਰਾ। ਬਰਨਾਲੇਓਂ ਰੇਲ ਫੜਾਂਗੇ ਅਸੀਂ। ਅੱਜ ਜਿੰਨੇ ਮੇਰੇ ਨਾਲ ਮੇਰੇ ਸਾਥੀ ਜਾ ਰਹੇ ਆ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਸਟੇਸ਼ਨ ਤੇ। ਆ ਗਈ ਬਰਨਾਲੇ ਦਾ ਰੇਲਵੇ ਸਟੇਸ਼ਨ, ਇੱਥੋਂ ਟਿਕਟਾਂ ਬੁੱਕ ਹੁੰਦੀਆਂ ਵਾ ਜਨਰਲ ਵਾਲੀਆਂ, ਜੇ ਕਿਸੇ ਨੇ ਮੌਕੇ ਤੇ ਲੈਣੀ ਹੋਵੇ। ਛੋਟਾ ਟਰੈਕ ਹੀ ਆ ਬਰਨਾਲੇ ਦਾ ਹੈ ਤਾਂ। ਇੱਧਰ ਦੀ ਸਾਡੀ ਟ੍ਰੇਨ ਆਉਣੀ ਆ। ਬੰਦੇ ਸਾਡੇ ਨਾਲ ਆ ਜਿੰਨੇ ਆ। ਖੜੇ ਆ ਬਰਨਾਲਾ ਰੇਲਵੇ ਸਟੇਸ਼ਨ ਤੇ, ਟ੍ਰੇਨ ਦੀ ਵੇਟ ਕਰ ਰਹੇ ਆ। ਆ ਮੇਰੇ ਨਾਲ ਸਾਰੇ ਜਿੰਨੇ ਜਾ ਰਹੇ ਆ ਯਾਤਰਾ ਕਰਨ ਸ੍ਰੀ ਹੇਮਕੁੰਟ ਸਾਹਿਬ ਦੀ। ਨਾਲੇ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ ਕਿੰਨਾ ਖਰਚਾ ਆਇਆ ਸਾਡਾ, ਕਿੰਨੇ ਦੀ ਸਾਡੀ ਟਿਕਟ ਹੋਈ ਆ, ਕਿੰਨੇ ਦਾ ਕਿੱਥੋਂ ਕਿੱਥੇ ਜਾ ਰਹੇ ਆ। ਅੱਜ ਦਾ ਜਿਹੜਾ ਸਫ਼ਰ ਸਾਡਾ ਉੱਦਾਂ ਰਹਿਣਾ ਆ ਬਰਨਾਲੇ ਤੋਂ ਰਿਸ਼ੀਕੇਸ਼ ਦਾ। 7:43 ਤੇ ਸਾਡੀ ਟ੍ਰੇਨ ਆ, ਟਾਈਮ ਵੱਜ ਗਏ 7:11 ਹੋ ਗਏ। ਟ੍ਰੇਨ ਦੀ ਵੇਟ ਹੋ ਰਹੀ ਆ। ਆਹ ਸਾਡੀ ਟਿਕਟ ਆ ਸਾਰਿਆਂ ਦੀ, ਇਹ ਤੇ ਲਿਖਿਆ ਹੋਇਆ ਵਾ। ਸਾਨੂੰ ਬਰਨਾਲੇ ਤੋਂ ਤਾਂ ਟਿਕਟ ਮਿਲੀ ਨਹੀਂ ਸੀ, ਅਸੀਂ ਸ੍ਰੀ ਗੰਗਾ ਨਗਰ ਤੋਂ ਰਿਸ਼ੀਕੇਸ਼ ਦੀ ਸਿੱਧੀ ਟਿਕਟ ਕਰਵਾਈ, ਫਿਰ ਸਾਨੂੰ ਸੀਟਾਂ ਕਨਫਰਮ ਮਿਲੀਆਂ ਵਾ। 320 ਰੁਪਏ ਸਾਡੀ ਇੱਕ ਬੰਦੇ ਦੀ ਟਿਕਟ ਰਹੀ ਆ ਟ੍ਰੇਨ ਦੀ। ਹਾਂਜੀ, ਟ੍ਰੇਨ ਸਾਡੀ ਆ ਗਈ ਹੈ ਜੀ, ਪਹੁੰਚ ਗਈ ਹੈ ਟ੍ਰੇਨ ਸਟੇਸ਼ਨ ਤੇ ਟ੍ਰੇਨ ਸਾਡੀ। ਦੇਖਦੇ ਹਾਂ ਸੀਟਾਂ, ਦੇਖਦੇ ਹਾਂ ਕਿਹੜੇ ਡੱਬੇ ਸਾਨੂੰ ਸੀਟ ਮਿਲਦੀ ਹੈ। ਟ੍ਰੇਨ ਮਿਲ ਗਈ ਜੀ, ਪਰ ਮਿਲਿਆ ਬਹੁਤ ਔਖਾ, ਸੀਟਾਂ ਛਡਾਈਆਂ ਸਾਡੀਆਂ, ਸੀਟਾਂ ਬੁੱਕ ਕਰੀ ਫਿਰਦੇ ਸੀ ਲੋਕ। ਅਸੀਂ ਪਹੁੰਚ ਗਏ ਧੂਰੀ। ਹਾਂਜੀ, ਇਸ ਟਾਈਮ ਅਸੀਂ ਧੂਰੀ ਰੇਲਵੇ ਸਟੇਸ਼ਨ ਤੋਂ ਸਾਡੀ ਟ੍ਰੇਨ ਚੱਲ ਪਈ ਆ। ਬੈਠੇ ਆ ਮੇਰੇ ਨਾਲ ਦੇ ਸਾਰੇ। ਸੀਟਾਂ ਬਹੁਤ ਔਖੀਆਂ ਖਾਲੀ ਕਰਾਈਆਂ ਸੀ, ਨਾਲੇ ਬੁੱਕ ਕਰਾਈਆਂ ਹੋਈਆਂ ਸੀ। ਟ੍ਰੇਨ ਦਾ ਬਹੁਤ ਬੈਡ ਐਕਸਪੀਰੀਅੰਸ ਆ, ਰੇਲਵੇ ਵਾਲੇ ਜਮਾਂ ਧਿਆਨ ਨਹੀਂ ਦਿੰਦੇ। ਸਾਡੇ ਬੰਦੇ ਸਾਡੇ ਵਿਹਲੇ ਵਿਹਲੇ ਅੱਕ ਗਏ ਵਿਚਾਰੇ, ਤਾਸ਼ ਖੇਡਣ ਲੱਗ ਗਏ।
ਮੈਂ ਚੱਲਾਂ ਹੁਣ। ਚੱਲ ਵਾਰੀ ਯਾਰ ਜਾ।
ਮੌਸਮ ਪੂਰਾ ਵਧੀਆ ਹੋਇਆ ਜੀ, ਬਾਹਰ ਮੀਂਹ ਪੈਣ ਲੱਗ ਗਿਆ, ਦੇਖੋ ਰਸਤੇ ਜਾਂਦੇ ਪੂਰਾ ਆਨੰਦ ਆ। ਬੰਦੇ ਬੈਠੇ ਬੈਠੇ ਤਾਸ਼ ਖੇਡਣ ਲੱਗੇ ਪਏ ਆ। ਬੰਦੇ ਸਾਡੇ ਜੀ ਪ੍ਰਸਾਦਾ ਛਕਣ ਲੱਗਿਆ ਹੁਣ, ਖੇਡ ਖੇਡ ਕੇ ਥੱਕ ਗਏ। ਮੌਸਮ ਬਹੁਤ ਸੋਹਣਾ ਬਾਹਰ।
ਇਸ ਟਾਈਮ ਅਸੀਂ ਪਹੁੰਚ ਗਏ ਅੰਬਾਲਾ ਰੇਲਵੇ ਸਟੇਸ਼ਨ ਤੇ ਜੀ। ਅੰਬਾਲਾ ਰੇਲਵੇ ਸਟੇਸ਼ਨ ਤੇ ਬੈਠੇ ਆ, ਬੰਦੇ ਵੀ ਸਾਡੇ ਨਾਲ ਬੈਠੇ ਆ ਤੇ ਟੀਮ ਮੈਂਬਰ ਸਾਡੇ ਤਾਸ਼ ਖੇਡ ਖੇਡ ਕੇ, ਰੋਟੀਆਂ ਖਾ ਕੇ ਥੱਕ ਗਏ। ਅੰਬਾਲਾ ਰੇਲਵੇ ਸਟੇਸ਼ਨ ਬਹੁਤ ਸੋਹਣਾ ਬਣਾਇਆ ਹੋਇਆ। ਅੰਬਾਲੇ ਮੀਂਹ ਪੈ ਰਿਹਾ ਜੀ ਥੋੜਾ ਥੋੜਾ, ਮੌਸਮ ਬਹੁਤ ਹੀ ਵਧੀਆ ਹੋਇਆ ਹੋਇਆ ਪੂਰਾ। ਠੰਡੀ ਠੰਡੀ ਹਵਾ ਚੱਲ ਰਹੀ ਆ ਪੂਰੀ। 10:25 ਹੋ ਗਏ, ਇਸ ਟਾਈਮ ਅਸੀਂ ਖੜੇ ਆ ਅੰਬਾਲਾ ਕੈਂਟ ਦੇ ਸਟੇਸ਼ਨ ਤੇ। ਟ੍ਰੇਨ 'ਚ ਕੋਕ, ਪਾਣੀ, ਸਮੋਸੇ, ਚਾਹ ਵਾਲੇ ਬਹੁਤ ਫਿਰਦੇ ਜੀ ਇੱਥੇ। ਮਾੜਾ ਜਿਹਾ ਸੇਫਟੀ ਵੀ ਰੱਖਣੀ ਪੈਂਦੀ ਹੈ ਇੱਥੇ, ਲੋਕ ਲੁੱਟਾਂ ਖੋਹਾਂ ਵੀ ਬਹੁਤ ਕਰਦੇ ਆ, ਜਿਹੜੇ ਬਿਨਾਂ ਟਿਕਟਾਂ ਤੋਂ ਬੈਠੇ ਆ ਉੱਪਰ ਬਹਿ ਜਾਂਦੇ ਆ। ਬਹੁਤ ਜ਼ਿਆਦਾ ਬੁੱਕ ਵਾਲੀਆਂ। ਲਓ ਜੀ, ਟ੍ਰੇਨ ਇੱਥੇ ਹੋ ਗਈ ਆ ਫੁੱਲ। ਦੇਖੋ, ਬਿਲਕੁਲ ਕੋਈ ਸੀਟ ਖਾਲੀ ਨਹੀਂ ਹੈਗੀ, ਸਭ ਇੱਕ ਦੂਜੇ ਦੇ ਉੱਤੇ ਉੱਤੇ ਚੜੇ ਹੋਏ ਆ। ਬਿਨਾਂ ਟਿਕਟਾਂ ਵਾਲੇ ਬਹੁਤ ਹੈ ਇਸ ਟ੍ਰੇਨ 'ਚ। ਜਗਾਧਰੀ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਅਸੀਂ। ਲਓ ਜੀ, ਟ੍ਰੇਨ ਚੱਲ ਪਈ ਸਾਡੀ ਜਗਾਧਰੀ ਰੇਲਵੇ ਸਟੇਸ਼ਨ ਤੋਂ। ਆਹ ਰਸਤੇ ਸਟੇਸ਼ਨ ਤੇ ਕੋਈ ਚੋਰੀ ਕਰਦੇ ਫੜੇ ਗਏ ਬੰਦੇ। ਆਪਣੇ ਸਮਾਨ ਦੀ ਸਾਰੇ ਆਪ ਧਿਆਨ ਰੱਖਿਆ ਕਰੋ, ਜਿੰਨੇ ਵੀ ਰੇਲ 'ਚ ਸਫ਼ਰ ਕਰਦੇ ਆ। ਇਦਾਂ ਦੇ ਲੋਕ ਬਹੁਤ ਆ ਰੇਲ 'ਚ ਮਿਲਦੇ। ਪੁਲਿਸ ਵਾਲਿਆਂ ਨੇ ਫੜ ਲਏ ਸੀ ਇਹ। ਹਾਂਜੀ, ਮੀਂਹ ਪੈ ਕੇ ਦੇਖੋ ਮੌਸਮ ਕਿੰਨਾ ਸੋਹਣਾ ਹੋ ਗਿਆ, ਮੀਂਹ ਤੋਂ ਬਾਅਦ ਦਾ ਮੌਸਮ। ਲਓ ਜੀ, ਹਰਿਦੁਆਰ ਰੇਲਵੇ ਸਟੇਸ਼ਨ ਤੇ ਆ ਗਏ ਅਸੀਂ। ਇੱਥੇ ਆ ਕੇ ਜ਼ਿਆਦਾਤਰ ਟ੍ਰੇਨ ਬਿਲਕੁਲ ਖਾਲੀ ਹੋ ਜਾਂਦੀ ਆ। ਇੱਥੇ ਆ ਕੇ ਡੱਬੇ ਜ਼ਿਆਦਾਤਰ ਖਾਲੀ ਹੋਣ ਲੱਗ ਜਾਂਦੇ ਆ, ਕਿਉਂਕਿ ਜ਼ਿਆਦਾ ਸੰਗਤ ਹਰਿਦੁਆਰ ਹੀ ਆਉਂਦੀ ਆ। ਜਿੰਨੇ ਵੀ ਸ੍ਰੀ ਗੰਗਾ ਨਗਰ ਤੋਂ ਆਉਂਦੇ, ਜ਼ਿਆਦਾਤਰ ਲੋਕ ਹਰਿਦੁਆਰ ਆਉਂਦੇ ਆ। ਇੱਥੇ ਆ ਕੇ ਨਾ ਹਰਿਦੁਆਰ ਟ੍ਰੇਨ ਮੋਸਟਲੀ ਲਗਭਗ ਖਾਲੀ ਹੋ ਜਾਂਦੀ ਆ, 10% ਕੁ ਲੋਕ ਰਹਿ ਜਾਂਦੇ ਸਾਰੇ, ਜਿਨ੍ਹਾਂ ਨੇ ਗਾਹਾਂ ਜਾਣਾ ਹੁੰਦਾ ਬਸ। ਆਹ ਦੇਖੋ, ਇੱਥੇ ਆ ਕੇ ਜਮਾਂ, ਹਰਿਦੁਆਰ ਆ ਕੇ ਜਮਾਂ ਟ੍ਰੇਨ ਖਾਲੀ ਹੋ ਜਾਂਦੀ ਆ। ਇੱਥੇ ਤਾਂ ਬਸ ਥੋੜ੍ਹੇ ਥੋੜ੍ਹੇ ਬੰਦੇ ਰਹਿ ਜਾਂਦੇ ਜਾਣ ਵਾਲੇ। ਲਓ ਜੀ, ਹਰਿਦੁਆਰ ਤੋਂ ਟ੍ਰੇਨ ਚੱਲ ਪਈ ਸਾਡੀ। ਹਰਿਦੁਆਰ ਤੋਂ ਚੱਲ ਪਈ ਟ੍ਰੇਨ ਰਿਸ਼ੀਕੇਸ਼ ਨੂੰ। ਸ਼ੀਸ਼ਾ ਲੱਗਿਆ ਹੋਇਆ, ਹੱਥ ਧੋ ਲਏ। ਹਾਂਜੀ, ਹਰਿਦੁਆਰ ਦੇ ਸਟੇਸ਼ਨ ਤੋਂ ਤੁਰ ਪਈ ਆ ਟ੍ਰੇਨ ਸਾਡੀ, ਚੱਲ ਪਈ ਆ। ਇੱਥੋਂ ਰਿਸ਼ੀਕੇਸ਼ ਦਾ ਸਫ਼ਰ ਬਹੁਤ ਥੋੜ੍ਹਾ ਰਹਿ ਜਾਂਦਾ ਆ। ਰਾਹ 'ਚ ਟਨਲ ਆਉਂਦੀ ਹੈ ਜੀ, ਜਿਹੜੀ ਹਰਿਦੁਆਰ ਤੋਂ ਰਿਸ਼ੀਕੇਸ਼ ਦੇ ਵਿਚਾਲੇ ਆ। ਲਓ ਜੀ, ਅਸੀਂ ਰਿਸ਼ੀਕੇਸ਼ ਦੇ ਜਮਾਂ ਹੁਣ ਨੇੜੇ ਆ। ਇੱਥੋਂ ਪਹਾੜੀਆਂ ਦਿਖਣ ਲੱਗ ਜਾਂਦੀਆਂ ਵਾ। ਆਹ ਟ੍ਰੇਨ ਆ ਜੀ, ਜਿਹੜੀ ਸਾਨੂੰ ਗੰਗਾ ਨਗਰ ਤੋਂ ਰਿਸ਼ੀਕੇਸ਼ ਤੱਕ ਆਉਂਦੀ ਆ। ਇਹ ਚ ਆਏ ਆ, ਰਿਸ਼ੀਕੇਸ਼ ਪਹੁੰਚ ਗਏ। ਇਧਰ ਨੂੰ ਆ ਚੜ੍ਹ ਕੇ ਜਾਣਾ ਆਪਾਂ। ਆ ਗਏ ਜੀ, ਰਿਸ਼ੀਕੇਸ਼ ਸਟੇਸ਼ਨ ਤੇ ਆ ਗਏ ਅਸੀਂ। ਆਹ ਟ੍ਰੇਨ ਆ ਜਿਹੜੀ ਰਿਸ਼ੀਕੇਸ਼ ਤੋਂ ਗੰਗਾ ਨਗਰ ਤੱਕ ਚੱਲਦੀ ਆ ਸਵੇਰੇ। ਹੁਣ ਅਸੀਂ ਬਾਹਰ ਨੂੰ ਜਾ ਰਹੇ ਹਾਂ ਸਟੇਸ਼ਨ ਦੇ। ਰਿਸ਼ੀਕੇਸ਼ ਰੇਲਵੇ ਸਟੇਸ਼ਨ ਤੇ ਆ ਗਏ ਸੀ। ਇੱਥੋਂ ਹੁਣ ਬਾਹਰ ਨੂੰ ਜਾਵਾਂਗੇ ਸਟੇਸ਼ਨ ਦੇ। ਟ੍ਰੇਨ ਦਾ ਸਫ਼ਰ ਬਹੁਤ ਬੈਸਟ ਆ ਜੀ। ਓਨਲੀ ਆਪਦੇ ਸਾਧਨ ਨਾਲੋਂ ਇਹ ਵੀ ਐਡਵੈਂਚਰ ਕਰਨਾ ਚਾਹੀਦਾ ਬੰਦੇ ਨੂੰ ਟ੍ਰੇਨ ਤੇ ਵੀ। ਇਹ ਆ ਰਿਸ਼ੀਕੇਸ਼ ਦਾ ਰੇਲਵੇ ਸਟੇਸ਼ਨ। ਉਹ ਗਾਹਾਂ ਟਿਕਟਾਂ ਬੁੱਕ ਹੁੰਦੀਆਂ ਅੰਦਰ ਜਿਹੜੇ ਜਾਣ ਵਾਲੇ ਆ, ਤਾਂ ਬਾਹਰ ਆ ਗਏ। ਉਹ ਗਾਹਾਂ ਤੋਂ ਆਟੋ ਲਵਾਂਗੇ ਹੁਣ ਅਸੀਂ ਗੁਰਦੁਆਰਾ ਸਾਹਿਬ ਜਾਣ ਲਈ। ਅੱਗੇ ਆਓ।
गुरुद्वारा जाओगे?
ਇੱਧਰਲੀ ਸਾਈਡ ਆ ਜਾਓ ਜੀ।
ਆ ਗਏ ਜੀ ਅਸੀਂ, ਬਾਹਰ ਆ ਗਏ ਰਿਸ਼ੀਕੇਸ਼ ਦੇ ਰੇਲਵੇ ਸਟੇਸ਼ਨ ਤੇ। ਆਟੋ ਕਰ ਲਿਆ ਬੁੱਕ ਜੀ ਅਸੀਂ। 30 ਰੁਪਏ ਸਵਾਰੀ ਕਹਿੰਦਾ ਜੀ, 20 ਚ ਮਨਾਇਆ ਮਸਾਂ। 20 ਰੁਪਏ ਸਵਾਰੀ ਚ ਮੰਨ ਗਿਆ ਸਾਡੇ ਨਾਲ, ਕਹਿੰਦਾ 20 ਰੁਪਏ ਸਵਾਰੀ ਤੁਹਾਨੂੰ ਗੁਰਦੁਆਰੇ ਲੈ ਕੇ ਜਾਊਂਗਾ। 30 ਰੁਪਏ ਮੰਗਦਾ ਸੀਗਾ ਪਰ ਸਵਾਰੀ ਦੇ। ਬਾਈ ਮਿਲ ਗਿਆ ਸਾਨੂੰ ਗੁਰਦੁਆਰੇ ਲਿਆਉਣ ਲਈ। 20 ਰੁਪਏ ਸਵਾਰੀ ਚ ਹੋਇਆ ਆਟੋ ਸਾਡਾ, 30 ਰੁਪਏ ਮੰਗਦਾ ਉਹ ਤੋਂ। ਆਹ ਬੰਦੇ ਸਾਡੇ ਮਗਰ ਬੈਠੇ ਆ। ਰਿਸ਼ੀਕੇਸ਼ ਰਸ਼ ਬਹੁਤ ਜ਼ਿਆਦਾ ਵਾ, ਦੇਖੋ ਟ੍ਰੈਫਿਕ ਲੱਗਿਆ ਪਿਆ ਵਾ, ਕਿਉਂਕਿ ਇੱਥੇ ਟੂਰਿਸਟ ਬਹੁਤ ਆਉਂਦੇ ਆ ਘੁੰਮਣ ਗਰਮੀਆਂ ਕਰਕੇ। ਮੌਸਮ ਬਹੁਤ ਵਧੀਆ ਹੋਇਆ ਵਾ।
जाम लग रहा है।
ਲੋ ਜੀ, ਜਾਮ ਚੋਂ ਨਿਕਲੇ, ਹੁਣ ਰੋਡ ਤੇ ਚੜ੍ਹ ਗਏ ਅਸੀਂ, ਕਿਉਂਕਿ ਟੂਰਿਸਟ ਬਹੁਤ ਜ਼ਿਆਦਾ ਆਏ ਹੋਏ ਨੇ ਇੱਥੇ ਰਿਸ਼ੀਕੇਸ਼।
ਕਿਉਂਕਿ ਇੱਥੇ ਬਹੁਤ ਬਹੁਤ ਮਸ਼ਹੂਰ ਚੀਜ਼ਾਂ ਵਾ, ਜਿਵੇਂ ਕਿ ਰਾਫਟਿੰਗ ਬਹੁਤ ਬੈਸਟ ਹੈ ਇੱਥੇ ਦੀ, ਹੋਰ ਕਈ ਟੂਰਿਸਟ।
ਇਹ ਜੀ ਰਿਸ਼ੀਕੇਸ਼ ਦਾ ਬੱਸ ਸਟੈਂਡ। ਇਹ ਆ ਰਿਸ਼ੀਕੇਸ਼ ਦਾ ਬੱਸ ਸਟੈਂਡ ਆ ਗਿਆ। ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਆਟੋ ਵਾਲੇ ਵੀਰੇ ਨੇ ਲਾਹਤਾ ਸਾਨੂੰ, ਹੁਣ ਜਾਂਦੇ ਹਾਂ ਅਸੀਂ ਅੰਦਰ। ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਹੁਣ ਅੰਦਰ ਐਂਟਰੀ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੀ। ਸਾਰੇ ਮੇਰੇ ਨਾਲ। ਗੁਰਦੁਆਰਾ ਸਾਹਿਬ 'ਚ ਰਜਿਸਟ੍ਰੇਸ਼ਨ ਹੁੰਦੀ ਹੈ ਜੀ, ਸਾਰੇ ਹੀ ਰਜਿਸਟ੍ਰੇਸ਼ਨ ਕਰਾਉਣ ਲੱਗੇ ਆ ਲਾਈਨ 'ਚ ਲੱਗ ਕੇ। ਇਹ ਕਰਾਉਣੀ ਬਹੁਤ ਜ਼ਰੂਰੀ ਆ। ਰਜਿਸਟ੍ਰੇਸ਼ਨ ਹੋ ਗਈ ਆਪਣੀ। ਆਹ ਰਜਿਸਟ੍ਰੇਸ਼ਨ ਕਰਾਉਣੀ ਬਹੁਤ ਜ਼ਰੂਰੀ ਆ, ਜਿਹਨੇ ਵੀ ਅੰਤੇ ਦਰਸ਼ਨ ਕਰਨੇ ਆਣਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ। ਇਹ ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ ਗੁਰਦੁਆਰਾ ਸਾਹਿਬ ਹੀ। ਕਮਰਾ ਆਪਾਂ ਲੈ ਲਿਆ ਏਸੀ ਵਾਲਾ, ਹੁਣ ਅਸੀਂ ਜਾ ਰਹੇ ਹਾਂ ਉੱਧਰ ਨੂੰ। ਇੱਥੇ ਸਾਨੂੰ ਰੂਮ ਮਿਲ ਗਿਆ ਜੀ ਭਾਈ ਜੈਤਾ ਸਿੰਘ ਨਿਵਾਸ 'ਚ।
ਲਓ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਬਾਹਰ ਆ ਗਏ ਅਸੀਂ। ਦੇਖੋ ਬਾਹਰ ਕਿੰਨਾ ਵਧੀਆ ਮੌਸਮ ਹੋਇਆ ਹੋਇਆ, ਬਹੁਤ ਸੋਹਣਾ ਮੌਸਮ ਆ ਬਾਹਰ। ਲਓ ਜੀ, ਅਸੀਂ ਗੁਰੂ ਘਰ ਦੇ ਲੰਗਰ ਹਾਲ 'ਚ ਆ ਗਏ, ਪ੍ਰਸਾਦਾ ਛਕ ਰਹੇ ਹਾਂ ਹੁਣ। ਇਹ ਆ ਗੁਰੂ ਘਰ ਦਾ ਲੰਗਰ ਹਾਲ।
ਉਹ ਜੀ ਹੁਣ ਅਸੀਂ ਬਾਹਰ ਆ ਗਏ ਗੁਰਦੁਆਰਾ ਸਾਹਿਬ ਤੋਂ, ਟੈਕਸੀ ਬੁੱਕ ਕਰਾਉਣ ਚੱਲੇ ਆ ਤੇ ਦੱਸਦੇ ਆ ਤੁਹਾਨੂੰ ਕੀ ਟੈਕਸੀ ਦਾ ਰੇਟ ਆ ਤੇ ਕਿੰਨੇ ਰੁਪਏ ਲੈਂਦੇ ਟੈਕਸੀ ਵਾਲੇ। ਤਿੰਨ ਸਾਨੂੰ ਟੈਕਸੀ ਵਾਲਾ ਨੰਬਰ ਦੇ ਗਿਆ ਕਾਰਡ, ਦੇਖਦੇ ਆ ਕਿਹਦੇ ਕੋਲੇ ਵਧੀਆ ਟੈਕਸੀਆਂ ਮਿਲਦੀਆਂ, ਜਾ ਕੇ ਦੇਖਦੇ ਆ। ਟੈਕਸੀ ਹੋ ਗਈ ਬੁੱਕ ਸਾਡੀ, ਟੈਕਸੀ ਬੁੱਕ ਕਰਾਏ ਅਸੀਂ। 800 ਰੁਪਏ ਪਰ ਬੰਦੇ ਦਾ ਟੈਕਸੀ ਦਾ ਕਿਰਾਇਆ ਆਇਆ ਵਾ।
ਹਾਂਜੀ, ਲਓ ਅੱਜ ਦਾ ਬਲੌਗ ਕਰਦੇ ਹਾਂ ਇੱਥੇ ਅਸੀਂ ਸਮਾਪਤ। ਮਿਲਦੇ ਹਾਂ ਕੱਲ੍ਹ ਦਾ ਦਿਨ, ਨਵੇਂ ਦਿਨ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।